Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਰੈਸਪੀ ਲੈ ਕੇ ਆਏ ਹਾਂ ਜੀ ਤਰੀ। ਤਰੀ ਬਣਾਵਾਂਗੇ ਜੀ ਆਪਾਂ ਅਦਰਕ ਤੇ ਲਸਣ ਦੀ, ਖਾਸ ਸਰਦੀਆਂ ਦੇ ਮੌਸਮ ਵਿੱਚ ਬਣਾ ਕੇ ਖਾਧੀ ਜਾਣ ਵਾਲੀ ਅਦਰਕ ਤੇ ਲਸਣ ਦੀ ਤਰੀ। ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਪਾਵਾਂਗੇ, ਕੋਈ ਇਹਦੇ ਵਿੱਚ ਆਪਾਂ ਜ਼ਿਆਦਾ ਮਸਾਲੇ ਨਹੀਂ ਪਾਉਣੇ। ਤੇ ਤਰੀ ਬਣਾਉਣ ਵਾਸਤੇ ਆਪਾਂ ਇੱਥੇ ਲਏ ਜੀ ਨੇ ਦੋ ਲਏ ਨੇ ਮੀਡੀਅਮ ਸਾਈਜ਼ ਦੇ ਟਮਾਟਰ ਤੇ ਇੱਕ ਗੰਢੀ ਮੋਟੀ ਲਈ ਆ ਜੀ ਆਪਾਂ ਅਦਰਕ ਦੀ, ਤੇ ਤਿੰਨ ਮੀਡੀਅਮ ਸਾਈਜ਼ ਦੇ ਲੈ ਲਏ ਨੇ ਪਿਆਜ਼ ਤੇ ਤਿੰਨ ਹਰੀਆਂ ਮਿਰਚਾਂ ਤੇ ਦੋ ਗੰਢੀਆਂ ਆਪਾਂ ਲਸਣ ਦੀਆਂ ਛਿੱਲ ਕੇ। ਸਰਦੀਆਂ ਆ ਗਈਆਂ ਨੇ ਤੇ ਲਸਣ ਹੁਣ ਪੁੰਗਰਨਾ ਸਟਾਰਟ ਹੋ ਗਿਆ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਜੀ ਤਰੀ ਨੂੰ ਬਣਾਉਣਾ। ਤੇ ਸਭ ਤੋਂ ਪਹਿਲਾਂ ਆਪਾਂ ਲਸਣ ਤੇ ਅਦਰਕ ਆ ਜਿਹੜਾ ਇਹਨਾਂ ਨੂੰ ਵੱਖਰਾ ਕੁੱਟ ਲਾਂਗੇ। ਤੇ ਜੇਕਰ ਗ੍ਰਾਈਂਡਰ ਆਪਣਾ ਹੋਵੇ ਦੇਸੀ ਤੇ ਤਰੀ ਦਾ ਜਿਹੜਾ ਸਵਾਦ ਆ ਹੋਰ ਵੀ ਦੋ ਦੋ ਗੁਣਾ ਵੱਧ ਜਾਂਦਾ। ਤੇ ਅਦਰਕ ਨੂੰ ਆਪਾਂ ਛਿੱਲ ਲਿਆ, ਇਹਨੂੰ ਆਪਾਂ ਕੱਟ ਲੈਂਦੇ ਆ ਤੇ ਕੱਟਣ ਤੋਂ ਬਾਅਦ ਆਪਾਂ ਇਹਨੂੰ ਕੁੰਡੇ ਵਿੱਚ ਕੁੱਟ ਕੇ ਵੱਖਰਾ ਇੱਕ ਕੌਲੀ ਵਿੱਚ ਕੱਢ ਲਾਂਗੇ। ਫਿਰ ਆਪਾਂ ਉਸ ਤੋਂ ਬਾਅਦ ਪਿਆਜ਼ ਕੁੱਟਾਂਗੇ। ਅਦਰਕ ਤੇ ਲਸਣ ਤੁਸੀਂ ਆਪਣੀ ਮਰਜ਼ੀ ਮੁਤਾਬਕ ਜਿੰਨਾ ਤੁਹਾਨੂੰ ਲੋੜ ਆ ਤੁਸੀਂ ਉਹਨੇ ਉਹਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਜੇਕਰ ਤੁਸੀਂ ਅਦਰਕ ਤਿੱਖਾ ਖਾਣਾ ਪਸੰਦ ਕਰਦੇ ਹੋ ਤੇ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਤੇ ਆਪਾਂ ਇਹਨਾਂ ਨੂੰ ਕੁੱਟ ਲੈਂਦੇ ਹਾਂ ਜੀ, ਬਿਲਕੁਲ ਪੇਸਟ ਬਣਾ ਕੇ ਤਿਆਰ ਕਰਾਂਗੇ। ਤੇ ਲਓ ਜੀ, ਅਦਰਕ ਤੇ ਲਸਣ ਨੂੰ ਆਪਾਂ ਕੁੱਟ ਕੇ ਕਰ ਲਿਆ ਤਿਆਰ। ਤੇ ਹੁਣ ਆਪਾਂ ਇਹਨੂੰ ਇੱਕ ਕੌਲੀ ਦੇ ਵਿੱਚ ਕੱਢ ਕੇ ਤੇ ਪਿਆਜ਼ ਤੇ ਹਰੀ ਮਿਰਚ ਆਪਾਂ ਇਕੱਠੀਆਂ ਕੁੱਟ ਲੈਂਦੇ ਹਾਂ। ਹੁਣ ਕੁੱਟ ਲੈਂਦੇ ਹਾਂ ਜੀ ਪਿਆਜ਼ ਤੇ ਇਹਨਾਂ ਨੂੰ ਵੀ ਕੱਟ ਕੇ ਤੇ ਕੁੰਡੇ ਵਿੱਚ ਆਪਾਂ ਹੁਣ ਕਰ ਲੈਂਦੇ ਹਾਂ ਤਿਆਰ। ਤੇ ਨਾਲ ਹੀ ਕੁੱਟ ਲੈਂਦੇ ਹਾਂ ਜੀ ਹਰੀਆਂ ਮਿਰਚਾਂ ਪਿਆਜ਼ਾਂ ਦੇ। ਪਿਆਜ਼ ਆਪਾਂ ਕੁੱਟ ਲਏ ਨੇ। ਤੇਲ ਕਰ ਲੈਂਦੇ ਹਾਂ ਗਰਮ। ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਅੱਧਾ ਚਮਚ ਪਾ ਦਾਂਗੇ ਆਪਾਂ ਅਜਵਾਇਣ ਦਾ। ਇਸ ਅਦਰਕ ਲਸਣ ਦੀ ਤਰੀ ਵਿੱਚ ਜ਼ਿਆਦਾਤਰ ਅਜਵਾਇਣ ਦਾ ਹੀ ਤੜਕਾ ਲਾਇਆ ਜਾਂਦਾ। ਤੇ ਅਜਵਾਇਣ ਦਾ ਆਪਾਂ ਥੋੜ੍ਹਾ ਜਿਹਾ ਕਲਰ ਚੇਂਜ ਕਰ ਲਾਂਗੇ, ਇਹਨੂੰ ਥੋੜ੍ਹਾ ਜਿਹਾ ਗੋਲਡਨ ਬਰਾਊਨ ਜਿਹਾ ਕਰ ਲਾਂਗੇ। ਤੇ ਫਿਰ ਉਸ ਤੋਂ ਬਾਅਦ ਆਪਾਂ ਪਾ ਦਾਂਗੇ ਜੀ ਅਦਰਕ ਤੇ ਲਸਣ। ਤੇ ਹੁਣ ਆਪਾਂ ਪਾ ਦਾਂਗੇ ਜੀ ਅਦਰਕ ਲਸਣ ਦਾ ਪੇਸਟ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਅਦਰਕ ਤੇ ਲਸਣ ਆਪਣਾ ਚੰਗੀ ਤਰ੍ਹਾਂ ਫਰਾਈ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਪੂਰੀ ਤਰ੍ਹਾਂ ਚੇਂਜ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਕੁੱਟੇ ਹੋਏ ਆਪਣੇ ਪਿਆਜ਼ ਤੇ ਹਰੀ ਮਿਰਚ।
ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਦਾ ਤੇ ਸਵਾਦ ਦੇ ਹਿਸਾਬ ਨਾਲ ਪਾ ਦਾਂਗੇ ਆਪਾਂ ਪੌਣਾ ਚਮਚ ਪਾ ਦਾਂਗੇ ਆਪਾਂ ਨਮਕ ਦਾ ਤੇ ਥੋੜੀ ਜਿਹੀ ਪਾਵਾਂਗੇ ਜੀ ਆਪਾਂ ਲਾਲ ਪੀਸੀ ਮਿਰਚ, ਕਿਉਂਕਿ ਆਪਾਂ ਤਿੰਨ ਹੀ ਮਿਰਚਾਂ ਪਾਈਆਂ ਸੀ ਸਬਜ਼ੀ ਵਿੱਚ। ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ। ਹੋਰ ਆਪਾਂ ਇਹਦੇ ਵਿੱਚ ਕੋਈ ਮਸਾਲਾ ਨਹੀਂ ਪਾਉਣਾ, ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ ਸਬਜ਼ੀ। ਚਲੋ ਜੀ, ਪਿਆਜ਼ ਵੀ ਆਪਾਂ ਭੁੰਨ ਲਏ ਨੇ ਪੂਰੀ ਤਰ੍ਹਾਂ, ਤੁਸੀਂ ਦੇਖ ਸਕਦੇ ਹੋ ਕਿ ਮਸਾਲੇ ਨੇ ਤੇਲ ਨੂੰ ਛੱਡ ਦਿੱਤਾ। ਹੁਣ ਆਪਾਂ ਇੱਥੇ ਪਾ ਦਾਂਗੇ ਜੀ ਟਮਾਟਰ। ਟਮਾਟਰ ਨੂੰ ਵੀ ਆਪਾਂ ਦਰਦਰਾ ਕੁੱਟ ਲਿਆ ਸੀ ਕੁੰਡੇ ਵਿੱਚ ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਸੌਫਟ ਕਰਕੇ ਤਰੀ ਨੂੰ ਬਣਾ ਲੈਂਦੇ ਹਾਂ। ਟਮਾਟਰ ਵੀ ਜਿਹੜੇ ਪਾਏ ਸੀ ਆਪਣੇ ਪੂਰੀ ਤਰ੍ਹਾਂ ਸੌਫਟ ਹੋ ਚੁੱਕੇ ਨੇ ਤੇ ਹੁਣ ਆਪਣਾ ਮਸਾਲਾ ਬਿਲਕੁਲ ਹੋ ਗਿਆ ਜੀ ਤਿਆਰ। ਹੁਣ ਆਪਾਂ ਪਾ ਦਾਂਗੇ ਜੀ ਮਸਾਲੇ ਦੇ ਵਿੱਚ ਪਾਣੀ, ਤੇ ਪਾਣੀ ਤੁਸੀਂ ਆਪਣੀ ਜਿੰਨੀ ਤੁਸੀਂ ਗ੍ਰੇਵੀ ਰੱਖਣਾ ਚਾਹੁੰਦੇ ਹੋ ਉਨਾ ਤੁਸੀਂ ਪਾਣੀ ਪਾ ਸਕਦੇ ਹੋ। ਤੇ ਹੁਣ ਆਪਾਂ ਤਰੀ ਨੂੰ ਚੰਗੀ ਤਰ੍ਹਾਂ ਰੇਜਾ ਲਵਾ ਲਾਂਗੇ। ਤੇ ਲਓ ਜੀ, ਸਬਜ਼ੀ ਆਪਣੀ ਜਿਹੜੀ ਬਣ ਕੇ ਬਿਲਕੁਲ ਤਰੀ ਤਿਆਰ ਹੋ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਥੋੜਾ ਜਿਹਾ ਹਰਾ ਧਨੀਆ ਤੇ ਇਹਨਾਂ ਨੂੰ ਕਰ ਦਿੰਦੇ ਆ ਚੰਗੀ ਤਰ੍ਹਾਂ ਮਿਕਸ। ਤੇ ਲਓ ਜੀ, ਅਦਰਕ ਲਸਣ ਦੀ ਤਰੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਜੇ। ਬਹੁਤ ਹੀ ਵਧੀਆ ਤਰੀ ਬਣੀ ਆ ਤੇ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਆ। ਤੇ ਹੁਣ ਆਪਾਂ ਥੋੜਾ ਜਿਹਾ ਪਾ ਦਾਂਗੇ ਜੀ ਹਰਾ ਧਨੀਆ ਹੋਰ। ਤੇ ਅਦਰਕ ਲਸਣ ਦੀ ਤਰੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਜੇ। ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।